ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਸੰਖਿਆਵਾਂ ਵਾਲਾ ਚੈਪਟਰ ਸ਼ੁਰੂ ਕੀਤਾ ਹੋਇਆ, ਜਿਹਦੇ ਬੇਟਾ 140 ਦੇ ਵਿੱਚੋਂ 50 ਸਵਾਲ ਕਰ ਚੁੱਕੇ ਹਾਂ ਆਪਾਂ ਇਸ ਟੌਪਿਕ ਦੇ ਤੇ 51 ਨੰਬਰ ਸਵਾਲ ਦੇ ਉੱਤੇ ਆ ਗਏ। ਤਾਂ ਇਹ ਧਿਆਨ ਦੇ ਨਾਲ ਦੇਖੋ ਬੇਟਾ, ਕਹਿੰਦਾ ਪਿਆ 20439 ਅੰਕਾਂ ਦੀ ਵਰਤੋਂ ਕਰਕੇ ਸਭ ਤੋਂ ਵੱਡੀ ਜਿਸਤ ਸੰਖਿਆ ਕਿਹੜੀ ਹੈ? ਇਹਨਾਂ ਅੰਕਾਂ ਦੀ ਵਰਤੋਂ ਕਰਕੇ, ਠੀਕ ਹੈ, ਆਹ ਅੰਕ ਵਰਤੋਂ 'ਚ ਹੋਣੇ ਚਾਹੀਦੇ ਆ। ਤਾਂ ਸਭ ਤੋਂ ਵੱਡੀ ਬੇਟਾ, ਇੱਕ ਤਾਂ ਤੁਸੀਂ ਧਿਆਨ ਰੱਖਣਾ ਇਕਾਈ, ਦਹਾਈ, ਸੈਂਕੜਾ, ਹਜ਼ਾਰ ਤੇ ਦਹ ਹਜ਼ਾਰ। ਪੰਜ ਹੈ ਨਾ, 2 2 5, 1 2 3 4 5। ਜਦੋਂ ਬੇਟਾ ਸਭ ਤੋਂ ਵੱਡੀ ਸੰਖਿਆ ਲਿਖਣੀ ਆ ਤਾਂ ਅਸੀਂ ਕੀ ਕਰਨਾ? ਸਭ ਤੋਂ ਵੱਡੇ ਸਥਾਨ ਤੇ ਸਭ ਤੋਂ ਵੱਡਾ ਅੰਕ ਲਿਖਣਾ ਹੁੰਦਾ। ਸਭ ਤੋਂ ਵੱਡਾ ਅੰਕ ਕੀ ਹੈ ਬੇਟਾ? 9, ਠੀਕ ਹੈ। ਤਾਂ 9 ਤੋਂ ਬਾਅਦ ਦੇ ਵਿੱਚ ਕਿਹੜਾ ਅੰਕ ਆਉਂਦਾ? 4। ਮਤਲਬ ਇਹ ਘਟਦੇ ਕ੍ਰਮ 'ਚ ਲਿਖਣੇ, 4, ਫਿਰ 3, ਫਿਰ 2 ਤੇ ਫਿਰ 0। ਇਕਾਈ ਸਥਾਨ ਤੇ 0 ਕੀ ਕਰਦੀ ਹੈ? ਜਿਸਤ ਸੰਖਿਆ ਹੀ ਹੁੰਦੀ ਹੈ। 2 ਦੇ ਨਾਲ ਜਿਹੜੇ ਮਲਟੀਪਲ ਹੁੰਦੇ ਆ, ਜਿਸਤ ਹੀ ਹੁੰਦੇ, 2 ਤੇ ਵੰਡੇ ਜਾਂਦੇ ਆ। ਤੇ ਇਹ ਬਣ ਗਏ 94, 3 ਤੋਂ ਬਾਅਦ ਕੌਮਾ ਲਾ ਕੇ 94,320। ਤਾਂ ਬੇਟਾ ਆਪਾਂ ਦੇਖਦੇ ਹਾਂ, ਆ B1 94,320 ਦਿੰਦਾ ਪਿਆ। ਇਹ B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 52। ਕਹਿੰਦਾ ਪਿਆ ਇਹਨਾਂ ਅੰਕਾਂ ਦੀ ਵਰਤੋਂ ਕਰਕੇ ਕਹਿੰਦਾ ਸਭ ਤੋਂ ਛੋਟੀ ਟਾਂਕ ਸੰਖਿਆ ਕਿਹੜੀ ਹੈ? ਤਾਂ ਬੇਟਾ ਆਪਾਂ ਇੱਥੇ ਹੀ ਇਕਾਈ ਦਹਾਈ ਇਹੀ ਰੱਖ ਲੈਂਦੇ ਹਾਂ। ਤਾਂ ਸਭ ਤੋਂ ਛੋਟੀ ਟਾਂਕ ਸੰਖਿਆ, ਟਾਂਕ ਸੰਖਿਆ ਦੇ ਲਈ ਬੇਟਾ ਸਭ ਤੋਂ ਛੋਟੀ ਇਕਾਈ ਸਥਾਨ ਤੇ ਟਾਂਕ ਅੰਕ ਆਉਣਾ ਚਾਹੀਦਾ ਹੈ, ਫਿਰ ਟਾਂਕ ਬਣਦੀ ਹੈ, ਠੀਕ ਹੈ। ਤੇ ਆਪਾਂ ਲਿਖਣੀ ਵੀ ਸਭ ਤੋਂ ਛੋਟੀ ਹੈ। ਤਾਂ ਸਭ ਤੋਂ ਛੋਟੀ ਲਿਖਣ ਦੇ ਲਈ ਬੇਟਾ ਅਸੀਂ ਕੀ ਕਰਾਂਗੇ? ਇਹਦੇ ਵਿੱਚ ਸਭ ਤੋਂ ਪਹਿਲਾਂ 0 ਤਾਂ ਆਪਾਂ ਲਿਖ ਨਹੀਂ ਸਕਦੇ ਛੋਟੀ ਸੰਖਿਆ ਲਿਖਣ ਦੇ ਲਈ। 0 ਤੋਂ ਬਾਅਦ ਦੇ ਵਿੱਚ ਵੱਡੀ ਸੰਖਿਆ ਕਿਹੜੀ ਹੈਗੀ ਹੈ ਨੀਅਰੈਸਟ ਸਭ ਤੋਂ? 6। ਇਹ ਬਣ ਗਈ 6। ਫਿਰ ਲਿਖਾਂਗੇ ਆਪਾਂ ਬੇਟਾ 0। ਉਦੂੰ ਬਾਅਦ ਚ ਬੇਟਾ ਉਦੂੰ ਵੱਡੀ ਆਪਾਂ ਲਿਖਣੀ ਟਾਂਕ ਸੰਖਿਆ ਲਿਖਣੀ ਹੈ, ਹਨਾ, ਵਰਤੋਂ ਕਰਕੇ ਸਭ ਤੋਂ ਛੋਟੀ ਟਾਂਕ ਸੰਖਿਆ। ਉਦੂੰ ਬਾਅਦ ਦੇ 6 ਤੋਂ ਬਾਅਦ ਦੇ ਵਿੱਚ ਬੇਟਾ 7, ਫਿਰ ਬੇਟਾ 8 ਤੇ ਫਿਰ 9। ਇਹ ਬਣ ਗਈ ਬੇਟਾ 60,789। ਇਹ ਬੇਟਾ ਸਭ ਤੋਂ ਛੋਟੀ ਟਾਂਕ ਸੰਖਿਆ ਜਿਹੜੀ ਆਪਾਂ ਇਹਨਾਂ ਅੰਕਾਂ ਦੀ ਵਰਤੋਂ ਕਰਕੇ ਲਿਖ ਸਕਦੇ। ਜੇ 0 ਇੱਥੇ ਲੈ ਜਾਂਗੇ ਤਾਂ ਫਿਰ ਬੇਟਾ ਇਹ ਟਾਂਕ ਜਿਹੜੀ ਹੈ 5 ਅੰਕਾਂ ਦੀ ਸੰਖਿਆ ਨਹੀਂ ਰਹੂਗੀ, ਇਹਦੇ 'ਚ ਵਰਤੋਂ ਨਹੀਂ 0 ਦੀ, ਫਿਰ ਆਪਾਂ ਗਿਣਤੀ ਨਹੀਂ ਕਰਾਂਗੇ ਇਹਨਾਂ ਅੰਕਾਂ ਦੇ ਵਿੱਚ। ਤਾਂ 60,789। C1 ਦੇਖੋ ਬੇਟਾ, 60,789 ਦਿੰਦਾ ਪਿਆ। C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 53।
ਕਹਿੰਦਾ ਸਭ ਤੋਂ ਵੱਡੀ ਸੰਖਿਆ ਕਿਹੜੀ ਹੈ ਜੋ ਇਹਨਾਂ ਅੰਕਾਂ ਦੀ ਵਰਤੋਂ ਕਰਕੇ ਬਣਾਈ ਜਾ ਸਕਦੀ ਹੈ? ਠੀਕ ਹੈ ਬੇਟਾ, ਤਾਂ ਸਭ ਤੋਂ ਵੱਡੀ ਸੰਖਿਆ ਬੇਟਾ ਅਸੀਂ ਫੇਰ ਦੇਖ ਲਓ ਕੀ ਹੁੰਦਾ। ਤੁਸੀਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਠੀਕ ਹੈ। ਤਾਂ ਸਭ ਤੋਂ ਵੱਡੀ ਸੰਖਿਆ ਦੇ ਲਈ ਸਭ ਤੋਂ ਵੱਡਾ ਅੰਕ ਵੱਡੇ ਸਥਾਨ ਤੇ, ਦਹ ਹਜ਼ਾਰ ਸਥਾਨ ਤੇ, ਠੀਕ ਹੈ। ਤਾਂ ਸਭ ਤੋਂ ਵੱਡਾ ਅੰਕ ਕਿਹੜਾ ਬੇਟਾ ਇਹਦੇ ਵਿੱਚ? 7। ਫਿਰ ਆਪਾਂ ਉਦੋਂ ਘਟਦੇ ਕ੍ਰਮ ਦੇ ਵਿੱਚ ਲੈ ਲਾਂਗੇ। 7 ਤੋਂ ਬਾਅਦ ਕਿਹੜਾ ਆਉਂਦਾ? 4। ਫਿਰ ਕਿਹੜਾ ਆਉਂਦਾ ਬੇਟਾ? 3। ਫਿਰ ਕਿਹੜਾ ਆਉਂਦਾ? 2। ਫਿਰ ਕਿਹੜਾ ਆਉਂਦਾ? 0। 0 ਬੇਟਾ ਸੱਜੇ ਹੱਥ ਹੋਵੇ ਤਾਂ ਕੋਈ ਗੱਲ ਨਹੀਂ, ਪਰ ਖੱਬੇ ਹੱਥ 0 ਹੋਵੇ ਫਿਰ ਉਹ ਅੰਕਾਂ ਦੀ ਗਿਣਤੀ 'ਚ ਨਹੀਂ ਆਉਂਦੀ। 74,320 ਬਣ ਗਈ ਆ ਜਿਹੜੀ ਸੰਖਿਆ ਹੈਗੀ। ਤਾਂ ਬੇਟਾ ਆ C1 ਦੇਖੋ, 74,320 ਦਿੰਦਾ ਪਿਆ। C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਤਾਂ C1 ਨੂੰ ਰਾਈਟ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 54। ਕਹਿੰਦਾ ਸਭ ਤੋਂ ਛੋਟੀ ਸੰਖਿਆ ਕਿਹੜੀ ਹੈ ਜਿਹੜੀ ਇਹਨਾਂ ਅੰਕਾਂ ਦੀ ਵਰਤੋਂ ਕਰਕੇ ਬਣਾਈ ਜਾ ਸਕਦੀ? ਬੇਟਾ ਇਕਾਈ ਦਹਾਈ ਇਹੀ ਰੱਖ ਲੈਂਦੇ ਆ। ਤਾਂ ਸਭ ਤੋਂ ਛੋਟੀ ਸੰਖਿਆ ਬਣਾਉਣ ਦੇ ਲਈ ਬੇਟਾ ਵੱਡੇ ਅੰਕ, ਵੱਡੇ ਜਿਹੜੀ ਸਥਾਨ ਹੈਗਾ ਉੱਤੇ ਛੋਟੀ ਸੰਖਿਆ ਲਿਖਣੀ ਹੁੰਦੀ। ਆਪਾਂ 0 ਤਾਂ ਲਿਖ ਨਹੀਂ ਸਕਦੇ ਕਿਉਂਕਿ 0 ਗਿਣਤੀ 'ਚ ਨਹੀਂ ਆਊਗੀ। ਫਿਰ 0 ਤੋਂ ਬਾਅਦ ਨੀਅਰੈਸਟ ਅੰਕ 3 ਹੈ, ਇਹ ਪਹਿਲਾਂ ਲਿਖਾਂਗੇ 3, ਫਿਰ ਆਪਾਂ ਲਿਖਾਂਗੇ 0, ਠੀਕ ਹੈ, 0 ਦੇ ਇਮੀਡੀਏਟਲੀ ਬਾਅਦ ਦੇ ਵਿੱਚ। ਫਿਰ ਆਪਾਂ ਚੜ੍ਹਦੇ ਕ੍ਰਮ ਦੇ ਵਿੱਚ ਲਿਖੀ ਚੱਲਾਂਗੇ 4, 6 ਤੇ 9। ਮਤਲਬ ਸਭ ਤੋਂ ਵੱਡਾ ਅੰਕ ਛੋਟੇ ਸਥਾਨ ਤੇ ਲਿਆਉਣਾ। ਇਹ ਬਣ ਗਿਆ 30,469। ਤਾਂ ਬੇਟਾ ਆਪਾਂ ਦੇਖਦੇ ਹਾਂ, ਆ C1 ਦੇਖੋ 30,469 ਦਿੰਦਾ ਪਿਆ। C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 55। ਕਹਿੰਦਾ ਜੇਕਰ ਕਿਸੇ ਦੋ ਅੰਕਾਂ ਦੀ ਸੰਖਿਆ ਦੇ ਅੰਕਾਂ ਦਾ ਜੋੜ ਉਸ ਸੰਖਿਆ ਤੋਂ ਘਟਾਇਆ ਜਾਵੇ ਤਾਂ ਨਤੀਜਾ ਸੰਖਿਆ ਹਮੇਸ਼ਾ ਕਿੰਨੇ ਨਾਲ ਭਾਜ ਹੋਊਗਾ? ਆਪਾਂ ਬੇਟਾ ਇੱਕ ਦੋ ਉਦਾਹਰਨਾਂ ਲੈ ਲੈਂਦੇ। ਮੰਨ ਲਓ ਆਪਾਂ ਸੰਖਿਆ ਲੈ ਲਈ 75, ਤਾਂ 75 ਦੇ ਅੰਕਾਂ ਦਾ ਜੋੜ ਕਿੰਨਾ ਆ ਗਿਆ ਬੇਟਾ? 12। 7 ਤੇ 5 12, ਆਪਾਂ 12 ਘਟਾ ਦਿੰਨੇ ਆ। 75 ਚੋਂ 12 ਗਏ, 5 ਚੋਂ 2 ਗਏ 3, 7 ਚੋਂ 1 ਗਏ 6 ਆ ਗਿਆ। ਆਪਾਂ ਇੱਕ ਸੰਖਿਆ ਹੋਰ ਲੈ ਲੈਂਦੇ ਆ, ਚਲੋ ਆਪਾਂ ਕੋਈ ਵੀ 84 ਲੈ ਲੈਂਦੇ ਆ। 84 ਦੇ ਸੰਖਿਆ ਦਾ ਜੋੜ ਕਿੰਨਾ ਆ ਗਿਆ? 8 ਤੇ 4 12, 12 ਘਟਾ ਦਿੰਨੇ ਤੇ 72 ਆ ਗਏ। ਅੱਗੇ ਮੰਨ ਲਓ ਬੇਟਾ ਆਪਾਂ ਲੈ ਲੈਂਦੇ ਆ 93।
93 ਅੰਕਾਂ ਦਾ ਜੋੜ ਕਿੰਨਾ? 9 ਤੇ 3 12, ਇਹ ਘਟਾ ਦਿੰਨੇ ਆ ਤੇ ਇੱਥੇ ਆ ਗਏ 81। ਬੇਟਾ ਹੁਣ ਇੱਕ ਆ ਲੜੀ ਦੇਖੋ, 63 ਆ ਜਿਹੜਾ 9 ਦੇ ਪਹਾੜੇ ਤੇ ਵੀ ਜਾਂਦਾ ਆ, ਆ 72 ਵੀ 9 ਤੇ ਜਾਂਦਾ, 81 ਵੀ 9 ਤੇ ਜਾਂਦਾ। ਇਹਦਾ ਮਤਲਬ ਜਦੋਂ ਕੋਈ ਵੀ ਸੰਖਿਆ ਲੈਂਦੇ, ਉਹਦੇ ਅੰਕਾਂ ਦਾ ਜੋੜ ਉਹਦੇ ਚੋਂ ਘਟਾ ਦਿੰਨੇ ਆ, ਤਾਂ ਨਤੀਜਾ ਸੰਖਿਆ ਹਮੇਸ਼ਾ 9 ਤੇ ਭਾਜਯੋਗ ਹੁੰਦੀ ਆ, ਭਾਗਯੋਗ ਹੁੰਦੀ ਆ। ਤਾਂ B1 ਸਾਡਾ ਰਾਈਟ ਆਨਸਰ ਆਉਂਦਾ ਪਿਆ। B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 56। ਕਹਿੰਦਾ ਬਣੀ ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਕਿਹੜੀ ਹੈ? 6, 0 ਤੇ 3 ਵਰਤਣੇ ਆ, ਠੀਕ ਹੈ। ਤਾਂ ਬੇਟਾ ਆਪਾਂ ਇਕਾਈ ਦਹਾਈ ਇਹੀ ਵਰਤ ਲੈਂਦੇ ਹਾਂ, 6, 0 ਤੇ 3, ਇਹ ਤਿੰਨ ਹੀ ਅੰਕ ਵਰਤਣੇ ਆ ਆਪਾਂ, 6, 0 ਤੇ 3। ਤਾਂ ਇਹਦੇ ਵਿੱਚ ਬੇਟਾ ਪੰਜ ਅੰਕਾਂ ਦੀ ਛੋਟੀ, ਸਭ ਤੋਂ ਛੋਟੀ ਸੰਖਿਆ, ਸਭ ਤੋਂ ਛੋਟੀ ਸੰਖਿਆ ਲਈ ਸਭ ਤੋਂ ਜਿਹੜਾ ਹੈਗਾ ਆ ਵੱਡਾ ਸਥਾਨ, ਉੱਥੇ ਛੋਟਾ ਅੰਕ ਲਿਖਣਾ ਹੁੰਦਾ। ਪਰ ਬੇਟਾ ਛੋਟਾ ਅੰਕ ਤਾਂ ਆਪਾਂ ਲਿਖ ਨਹੀਂ ਸਕਦੇ। ਆਪਾਂ ਸਭ ਤੋਂ ਛੋਟਾ ਅੰਕ ਆਹ ਤੀਆ ਹੀ, ਜ਼ੀਰੋ ਨਹੀਂ ਲਿਖ ਸਕਦੇ, ਹੈ ਨਾ? ਤੀਆ ਲਿਖਾਂਗੇ ਫਿਰ, ਤੀਆ। ਫਿਰ ਬੇਟਾ ਉਹਦੇ ਤੋਂ ਬਾਅਦ ਦੇ ਵਿੱਚ ਆਪਾਂ ਤਿੰਨ ਜ਼ੀਰੋਆਂ ਲਿਖ ਦਾਂਗੇ, ਠੀਕ ਹੈ। ਉਹਨੇ ਇਹ ਤਾਂ ਕਿਹਾ ਨਹੀਂ, ਜਿਹੜੀ ਮਰਜ਼ੀ ਆਪਾਂ ਰਿਪੀਟ ਕਰ ਸਕਦੇ। 1, 2 ਤੇ ਤਿੰਨ ਜ਼ੀਰੋਆਂ ਲਿਖ ਕੇ ਤੇ ਆਪਾਂ ਕੀ ਲਿਖ ਦਾਂਗੇ? ਛੀਕਾ। ਇਹ ਬਣ ਗਿਆ ਬੇਟਾ 30,006। ਇਹ ਤਿੰਨ ਅੰਕਾਂ ਤੋਂ ਬਣੀ ਪੰਜ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਇਹ ਹੈ 30,006। A1 ਬੇਟਾ 30,006 ਸਾਡਾ ਰਾਈਟ ਆਨਸਰ ਹੈ। A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ, ਕਹਿੰਦਾ ਇਹਨਾਂ ਅੰਕਾਂ ਤੋਂ ਬਣੀ ਵੱਡੀ ਤੋਂ ਵੱਡੀ ਸੰਖਿਆ ਕਿਹੜੀ ਹੈ? ਠੀਕ ਹੈ, ਪੰਜ ਅੰਕੀ। ਇਹ ਵੀ ਬੇਟਾ ਆਪਾਂ ਇੱਥੇ 9, 6 ਤੇ 0 ਹੀ ਹੈ ਨਾ, 9, 6 ਤੇ 0। ਚਲੋ ਆਪਾਂ ਇੱਧਰ ਕਰ ਲੈਂਦੇ ਆ, ਇਕਾਈ, ਦਹਾਈ, ਸੈਂਕੜਾ, ਹਜ਼ਾਰ ਤੇ ਦਹ ਹਜ਼ਾਰ। 9, 6 ਤੇ 0 ਤੋਂ, ਠੀਕ ਹੈ। ਸਭ ਤੋਂ ਪਹਿਲਾਂ ਬੇਟਾ ਅਸੀਂ 9 ਦੀ ਵਰਤੋਂ ਕਰਾਂਗੇ, ਕਿਉਂਕਿ ਵੱਡੇ ਸਥਾਨ ਤੇ ਵੱਡਾ ਅੰਕ। ਉਦੋਂ ਬਾਅਦ ਚ ਬੇਟਾ ਸਾਡੇ ਕੋਲੇ ਆ 6 ਤੇ 0, ਅਸੀਂ ਇੱਥੇ ਕਿਉਂਕਿ ਸਾਰੇ ਅੰਕ ਯੂਜ਼ ਕਰਨੇ, 9 ਨੂੰ ਰਿਪੀਟ ਕਰਾਂਗੇ। ਆ 9 ਆ ਗਿਆ, ਆ 9 ਆ ਗਿਆ। ਹੁਣ ਇੱਥੇ ਛੀਕਾ ਆ ਜੂ ਤੇ ਇੱਥੇ 0 ਆ ਜੂਗੀ, ਕਿਉਂਕਿ ਉਹਨੇ ਆਪਾਂ ਉਹ ਅੰਕ ਰਿਪੀਟ ਕਰ ਸਕਦੇ ਹਾਂ, ਇਹ ਅੰਕ ਵਰਤਣੇ ਆ। ਤਾਂ ਇਹ ਬਣ ਗਿਆ 99,960, ਠੀਕ ਆ। ਪੰਜ ਅੰਕੀ ਵੱਡੀ ਸੰਖਿਆ ਆਪਾਂ ਲਿਖ ਲਈ। ਤਾਂ ਬੇਟਾ ਇਹ ਜਿਹੜਾ D1 ਦੇਖੋ 99,960 ਦਿੰਦਾ ਪਿਆ, D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 58। ਤਾਂ ਸਵਾਲ ਨੰਬਰ 58 ਧਿਆਨ ਦੇ ਨਾਲ ਦੇਖੋ, ਕਹਿੰਦਾ ਤਿੰਨ ਅੰਕਾਂ ਦਾ ਸਭ ਤੋਂ ਤਿੰਨ ਅੰਕਾਂ ਦੀ ਸਭ ਤੋਂ ਛੋਟੀ ਅਭਾਜ ਸੰਖਿਆ ਕਿਹੜੀ ਹੈ? ਤਾਂ ਬੇਟਾ, ਸਭ ਤੋਂ ਛੋਟੀ ਅਭਾਜ ਸੰਖਿਆ ਤਿੰਨ ਅੰਕਾਂ ਦੀ, 99 ਤੋਂ ਉੱਤੇ ਚਲੇ ਗਏ, 100 ਤੋਂ ਉੱਤੇ ਦੇਖੋ ਕਿਹੜੀ ਅਭਾਜ ਸੰਖਿਆ ਹੈਗੀ ਹੈ। ਤਾਂ ਬੇਟਾ, ਦੇਖੋ ਕਿਹੜੀ ਸੰਖਿਆ ਜਿਹੜੀ ਅਭਾਜ ਆ। ਤਾਂ ਬੇਟਾ, ਆ ਦੇਖੋ 101, 101 ਸਭ ਤੋਂ ਤਿੰਨ ਅੰਕੀ ਸਭ ਤੋਂ ਛੋਟੀ ਅਭਾਜ ਸੰਖਿਆ ਹੈਗੀ ਹੈ, ਠੀਕ ਹੈ। ਭਾਵੇਂ ਅਗਲੀਆਂ ਵੀ ਹੋਣ, ਪਰ ਆ 101 ਸਭ ਤੋਂ ਪਹਿਲਾਂ ਆਉਂਦੀ, ਉਹਨੇ ਸਭ ਤੋਂ ਛੋਟੀ ਪੁੱਛੀ ਹੈ, ਬਾਕੀ ਵੱਡੀਆਂ ਹੋਣਗੀਆਂ। ਤਾਂ ਇਸ ਕਰਕੇ ਅਸੀਂ D1 ਨੂੰ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ, ਕਹਿੰਦਾ ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਕਿਹੜੀ ਸੰਖਿਆ ਨੂੰ 25 ਨਾਲ ਪੂਰੀ ਤਰ੍ਹਾਂ ਵੰਡਿਆ ਜਾ ਸਕਦਾ? ਤਾਂ ਬੇਟਾ, 25 ਨਾਲ ਵੰਡਣ ਦੇ ਲਈ ਜਾਂ ਤਾਂ ਅਖੀਰਲੇ ਅੰਕ ਤੇ 0 0 ਜਾਂ 25 ਦਾ ਗੁਣਜ 25, 50, 75 ਜਾਂ 0 0 ਹੋਵੇ। ਤਾਂ D1 ਦੇ ਵਿੱਚ ਬੇਟਾ ਜਿਹੜਾ ਹੈਗਾ ਆ ਤੁਹਾਡਾ 75 ਹੈਗਾ ਆ, ਇਸ ਕਰਕੇ ਇਹ ਸਾਰੀ ਸੰਖਿਆ 25 ਤੇ ਪੂਰੀ ਪੂਰੀ ਵੰਡੀ ਜਾਊਗੀ। ਇਹਨੂੰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ 60 ਨੰਬਰ ਸਵਾਲ, ਕਹਿੰਦਾ ਪੂਰੀਆਂ ਜਾਂ ਪੂਰਨ ਸੰਖਿਆਵਾਂ ਦੇ ਸੰਬੰਧ ਦੇ ਵਿੱਚ ਹੇਠ ਦਿੱਤੇ ਕਥਨਾਂ ਵਿੱਚੋਂ ਕਿਹੜਾ ਗਲਤ ਹੈ? ਸਭ ਤੋਂ ਛੋਟੀ ਸੰਪੂਰਨ ਸੰਖਿਆ ਮੌਜੂਦ ਹੈ। ਤਾਂ ਬੇਟਾ, ਪੂਰਨ ਸੰਖਿਆ ਮੌਜੂਦ ਹੈਗੀ ਹੈ। ਸਭ ਤੋਂ ਛੋਟੀ ਸੰਪੂਰਨ ਸੰਖਿਆ 0 ਹੈ, ਤਾਂ ਆਪਾਂ ਨੂੰ ਪਤਾ 0 ਤੋਂ ਸ਼ੁਰੂ ਹੁੰਦੀਆਂ ਪੂਰਨ ਸੰਖਿਆਵਾਂ। ਅੱਗੇ, ਲਗਾਤਾਰ ਪੂਰਨ ਸੰਖਿਆਵਾਂ ਵਿੱਚ ਅੰਤਰ ਹਮੇਸ਼ਾ 1 ਹੁੰਦਾ ਹੈ। ਤਾਂ ਬੇਟਾ, ਪੂਰਨ ਸੰਖਿਆਵਾਂ 0 ਤੋਂ ਸ਼ੁਰੂ ਹੁੰਦੀਆਂ, 1, 2, 3, 4 ਇਦਾਂ ਅੱਗੇ ਅੱਗੇ ਚੱਲਦੀਆਂ ਆ, ਠੀਕ ਹੈ। ਤਾਂ ਇਸ ਕਰਕੇ ਇਹ ਵੀ ਠੀਕ ਹੋ ਗਿਆ। ਉਹਦੇ ਤੋਂ ਬਾਅਦ ਦੇ ਵਿੱਚ ਦੋ ਪੂਰਨ ਸੰਖਿਆਵਾਂ ਦੇ ਵਿਚਕਾਰ ਹਮੇਸ਼ਾ ਇੱਕ ਕੁਦਰਤੀ ਸੰਖਿਆ ਹੁੰਦੀ ਹੈ। ਹਾਂ ਬੇਟਾ, ਤਾਂ ਆ D1 ਹੈ ਜਿਹੜਾ, ਇਹ ਸਟੇਟਮੈਂਟ ਗਲਤ ਹੈ। ਦੋ ਪੂਰਨ ਸੰਖਿਆਵਾਂ ਦੇ ਵਿਚਕਾਰ ਹਮੇਸ਼ਾ ਇੱਕ ਕੁਦਰਤੀ ਸੰਖਿਆ ਹੁੰਦੀ ਹੈ। ਬੇਟਾ, ਕੁਦਰਤੀ ਸੰਖਿਆਵਾਂ ਜਿਹੜੀਆਂ ਉਹ 1 ਤੋਂ ਸ਼ੁਰੂ ਹੁੰਦੀਆਂ, 1 ਤੋਂ ਲੈ ਕੇ ਅਨੰਤ ਤੱਕ ਚੱਲਦੀਆਂ। ਮੰਨ ਲਓ ਦੋ ਪੂਰਨ ਸੰਖਿਆਵਾਂ ਆਪਾਂ 3 ਤੇ 4 ਲੈ ਲੈਂਦੇ ਹਾਂ, 3 ਤੇ 4 ਦੇ ਵਿਚਾਲੇ ਕਿੱਥੇ ਆ ਗਈ ਕੁਦਰਤੀ ਸੰਖਿਆ? ਠੀਕ ਹੈ। ਤਾਂ 5 ਤੇ 6 ਲੈ ਲਓ। ਉਹ ਮਤਲਬ ਆਹ ਸਟੇਟਮੈਂਟ ਡੀ ਗਲਤ ਹੈ। ਦੋ ਪੂਰਨ ਸੰਖਿਆਵਾਂ ਦੇ ਵਿਚਕਾਰ ਹਮੇਸ਼ਾ ਇੱਕ ਕੁਦਰਤੀ ਸੰਖਿਆ ਹੁੰਦੀ ਹੈ, ਇਸ ਕਰਕੇ D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 60। ਇਹਦੇ ਨਾਲ ਹੀ ਆਪਾਂ ਜਿਹੜਾ ਇਸ ਵੀਡੀਓ ਨੂੰ ਵਾਈਂਡ ਅਪ ਕਰਦੇ ਹਾਂ ਤੇ ਅਗਲੇ ਸਵਾਲ ਆਪਾਂ ਅਗਲੀ ਵੀਡੀਓ 'ਚ ਦੇਖਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।